ਇੱਕ ਚੀਜ਼ ਆਪਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ, ਜਦੋਂ ਆਪਣਾ ਮੋਬਾਈਲ ਫੋਨ ਆ ਜਿਹੜਾ ਗੁੰਮ ਹੋ ਜਾਂਦਾ ਤੇ ਉਸ ਤੋਂ ਬਾਅਦ ਆਪਾਂ ਬਹੁਤ ਟੈਨਸ਼ਨ ਦੇ ਵਿੱਚ ਆ ਜਾਂਦੇ ਹਾਂ। ਪਰ ਆਪਾਂ ਨਾ ਜਦੋਂ ਮੋਬਾਈਲ ਫੋਨ ਗੁੰਮ ਹੋ ਜਾਂਦਾ ਹੈ, ਆਪਾਂ ਨੂੰ ਇਹੋ ਜਿਹਾ ਕੀ ਕਰਨਾ ਚਾਹੀਦਾ ਕਿ ਜਿਹੜਾ ਆਪਣਾ ਮੋਬਾਈਲ ਫੋਨ ਆਪਣੇ ਕੋਲੇ ਵਾਪਸ ਆ ਜਾਏ? ਕਿਉਂਕਿ ਅੱਜ ਦੀ ਡੇਟ ਦੇ ਵਿੱਚ ਮਿਡਲ ਕਲਾਸ ਬੰਦੇ ਲਈ ਫੋਨ ਲੈਣਾ ਬਹੁਤ ਔਖਾ ਹੈ, ਕਿਉਂਕਿ ਨੀਅਰ ਅਬਾਊਟ ਜਿਹੜੇ ਫੋਨ ਦੀ ਕੀਮਤ ਵੀ ਹੈ ਨਾ, ਉਹ 15,000 ਤੋਂ ਸ਼ੁਰੂ ਹੁੰਦੀ ਹੈ ਵਧੀਆ ਫੋਨ ਦੀ, ਤੇ ਪਏ ਆ 2-2 ਲੱਖ ਤੱਕ। ਹੁਣ ਜਿਵੇਂ 17 Pro Max ਵੀ ਆ ਗਿਆ ਹੈ, ਉਹ 1.5-2 ਲੱਖ ਦਾ ਫੋਨ ਆ। ਪਰ ਇਹ ਜੇ ਉਹ ਗੁੰਮ ਹੋ ਜਾਵੇ ਤਾਂ ਆਪਾਂ ਨੂੰ ਕਿੰਨਾ ਵੱਡਾ ਘਾਟਾ ਹੋ ਸਕਦਾ। ਪਰ ਤੁਸੀਂ ਇਸ ਫੋਨ ਨੂੰ ਲੱਭ ਸਕਦੇ ਹੋ ਆਪ ਘਰੇ ਬੈਠੇ। ਕਿਵੇਂ ਲੱਭ ਸਕਦੇ ਹੋ? ਚਾਹੇ ਤੁਹਾਡੇ ਫੋਨ ਦੀ ਕੀਮਤ 2000 ਰੁਪਏ ਹੈ, ਚਾਹੇ ਤੁਹਾਡੇ ਫੋਨ ਦੀ ਕੀਮਤ 5000 ਰੁਪਏ ਹੈ, ਚਾਹੇ ਤੁਹਾਡੇ ਫੋਨ ਦੀ ਕੀਮਤ 20,000 ਰੁਪਏ ਆ, ਪਰ ਤੁਹਾਡੇ ਕੋਲੇ ਆ ਜਾਣਕਾਰੀ ਹੋਣਾ ਜ਼ਰੂਰੀ ਆ। ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਆਪਣੇ ਭੈਣ ਭਰਾਵਾਂ ਤੱਕ, ਕਿਉਂਕਿ ਇਸ ਦੇ ਵਿੱਚ ਜਿਹੜੀ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਇਹ ਪੁਲਿਸ ਵੈਰੀਫਿਕੇਸ਼ਨ ਦੀ ਜਾਣਕਾਰੀ ਹੈ। ਜਿਵੇਂ ਆਪਾਂ ਨੂੰ ਪਤਾ ਹੈ ਕਿ ਪੁਲਿਸ ਕੋਲੇ ਬਹੁਤ ਪਾਵਰਾਂ ਹੁੰਦੀਆਂ ਹੈ, ਉਹ ਆਪਣਾ ਫੋਨ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਲੱਭ ਸਕਦੇ ਆ। ਤੇ ਐਵੇਂ ਹੀ ਸੇਮ ਬਠਿੰਡੇ ਦਾ ਪੇਜ ਦੇਖ ਲਓ, ਚਾਹੇ Punjab ਦਾ ਕਿਸੇ ਵੀ ਜ਼ਿਲ੍ਹੇ ਦਾ ਪੇਜ ਦੇਖ ਲਓ, ਉਹਨਾਂ ਪੇਜਾਂ ਉੱਤੇ ਤੁਹਾਨੂੰ ਇਹ ਜਾਣਕਾਰੀ ਜ਼ਰੂਰ ਦੇਖਣ ਨੂੰ ਮਿਲ ਜਾਊਗੀ, ਜਾਂ ਫਿਰ ਕਹਿ ਸਕਦੇ ਹਾਂ ਸਕਰੀਨਸ਼ਾਟ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲ ਜਾਊਗਾ। ਤਾਂ ਜ਼ਰੂਰ ਇਸ ਨੂੰ ਜਾਣਕਾਰੀ ਨੂੰ ਸਾਂਝੀ ਕਰਿਓ ਆਪਣੇ ਪੇਜ ਉੱਤੇ, ਆਪਣੇ ਫੇਸਬੁੱਕ ਉੱਤੇ, YouTube ਉੱਤੇ, ਚਾਹੇ ਇੰਸਟਾਗ੍ਰਾਮ ਉੱਤੇ, ਕਿਉਂਕਿ ਫੋਨ ਜਦੋਂ ਗੁੰਮ ਹੋ ਜਾਂਦਾ ਹੈ ਬੜਾ ਦੁੱਖ ਲੱਗਦਾ ਹੈ। ਮੈਨੂੰ ਤਾਂ ਬਾਈ ਬਹੁਤ ਲੱਗਿਆ, ਕਿਉਂਕਿ ਮੇਰਾ 2-3 ਵਾਰ ਫੋਨ ਗੁੰਮ ਹੋਇਆ ਤੇ ਆਪਾਂ ਨੂੰ ਪਤਾ ਕਿ ਆਪਾਂ ਵਾਰੀ-ਵਾਰੀ ਜਿਹੜਾ ਫੋਨ ਆਪਣਾ ਉਹ ਲੈ ਨਹੀਂ ਸਕਦੇ। ਇਹ ਸਭ ਤੋਂ ਵੱਡੀ ਵਜ੍ਹਾ ਹੈ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ ਆਪਣਾ। ਔਰ ਸਭ ਤੋਂ ਪਹਿਲਾ ਜਿਹੜਾ ਪੁਆਇੰਟ ਆ, ਉਹ ਬੜਾ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ, ਕਿਉਂਕਿ ਜਦੋਂ ਆਪਣਾ ਫੋਨ ਗੁੰਮ ਹੋ ਜਾਂਦਾ ਹੈ, ਸਭ ਤੋਂ ਪਹਿਲਾਂ ਮੋਬਾਈਲ ਫੋਨ ਗੁੰਮ ਹੋਣ ਤੇ ਪਰ ਪੁਲਿਸ ਸਟੇਸ਼ਨ, ਜਿਵੇਂ ਆਪਣੇ ਹਰੇਕ ਜ਼ਿਲ੍ਹੇ ਦੇ ਅੰਦਰ ਸਾਂਝ ਕੇਂਦਰ ਬਣੇ ਹੁੰਦੇ ਆ, ਦੋ ਦੋ ਸਾਂਝ ਕੇਂਦਰ ਹਰੇਕ ਜ਼ਿਲ੍ਹੇ ਦੇ ਵਿੱਚ ਹੀ ਹੈਗੇ ਆ, ਉਹਨਾਂ ਸਾਂਝ ਕੇਂਦਰ ਦੇ ਅੰਦਰ ਜਾ ਕੇ ਆਪਾਂ ਨੂੰ ਆਪਦੀ ਰਿਪੋਰਟ ਲਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਪਰ ਮੋਬਾਈਲ ਫੋਨ ਤੇ ਜੇਕਰ ਤੁਹਾਡੇ ਕੋਲ ਡੱਬਾ ਹੈ ਨਹੀਂਗਾ, ਤੁਹਾਡਾ ਡੱਬਾ ਜਿਹੜਾ ਗੁੰਮ ਹੋ ਚੁੱਕਿਆ ਹੈ, ਮੋਬਾਈਲ ਫੋਨ ਦਾ ਇੱਕ IEMI number ਹੁੰਦਾ ਹੈ, ਤੁਸੀਂ ਉਸ ਨੂੰ ਕਿਸੇ ਵੀ ਕਾਪੀ ਦੇ ਉੱਤੇ, ਕਿਸੇ ਵੀ ਜਗ੍ਹਾ ਉੱਤੇ ਉਸ ਨੰਬਰ ਨੂੰ ਜ਼ਰੂਰ ਲਿਖਿਓ, ਕਿਉਂਕਿ ਉਹ ਨੰਬਰ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ ਹੈ ਆਪਣੇ ਮੋਬਾਈਲ ਦੇ ਲਈ। ਜਿਵੇਂ ਆਪਣਾ ਆਧਾਰ ਕਾਰਡ ਆਪਣੇ ਲਈ ਜ਼ਰੂਰੀ ਆ, ਸੇਮ ਉਹ ਚੀਜ਼ ਵੀ ਆਪਣੇ ਲਈ ਜ਼ਰੂਰੀ ਹੈ। ਸੋ ਉਸ ਨੂੰ ਆਪਣੀ ਕਾਪੀ ਦੇ ਉੱਤੇ ਜ਼ਰੂਰ ਲਿਖ ਲਿਓ, ਕਿਉਂਕਿ ਉਹੀ ਚੀਜ਼ ਹੈ ਤੁਹਾਡੀ ਜਿਹੜਾ ਮੋਬਾਈਲ ਨੰਬਰ ਦੇ ਵਿੱਚ ਇੱਕ ਵਧੀਆ ਹੈਲਪ ਕਰੂਗੀ। ਜਿਵੇਂ ਕਿ ਇਹਨਾਂ ਨੇ ਕਿਹਾ ਕਿ ਸਾਂਝ ਕੇਂਦਰ ਦੇ ਅੰਦਰ ਜਾ ਕੇ ਸਭ ਤੋਂ ਪਹਿਲਾਂ ਆਪਾਂ ਨੂੰ ਰਿਪੋਰਟ ਲਿਖਾਉਣੀ ਚਾਹੀਦੀ ਹੈ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਉਸ ਤੋਂ ਬਾਅਦ ਕੀ ਕਰਨਾ ਹੈ? ਦੂਜਾ ਨੰਬਰ ਤੇ ਪੁਆਇੰਟ ਹੈ, ਗੁੰਮ ਹੋਏ ਮੋਬਾਈਲ ਨੰਬਰ ਦੇ ਨਵੇਂ ਸਿਮ ਸਥਾਪਿਤ ਕੰਪਨੀ ਦੇ ਕਢਵਾਓ। ਜਦੋਂ ਹੀ ਆਪਣਾ ਨਵਾਂ ਫੋਨ ਗਵਾਚ ਜਾਂਦਾ ਹੈ, ਹੁਣ ਆਪਣਾ ਸਿਮ ਜਿਹੜਾ ਵਾਪਸ ਤਾਂ ਆਉਣਾ ਨਹੀਂ, ਉਸ ਸਿਮ ਵਾਪਸ ਤਾਂ ਆਉਣ ਦੀ ਬਜਾਏ ਆਪਾਂ ਨੂੰ ਜਿਹੜਾ ਨਵਾਂ ਸਿਮ ਆ ਉਸ ਨੂੰ ਕਢਾ ਲੈਣਾ ਚਾਹੀਦਾ ਹੈ। ਜਦੋਂ ਉਹ ਸਿਮ ਕਢਾਉਣਾ ਆਪਾਂ ਤੇ ਉਹਦਾ OTP ਸੁਵਿਧਾ ਜਿਹੜੀ ਹੈ ਤੁਹਾਡੇ ਫੋਨ ਤੱਕ ਆਉਣੀ ਸ਼ੁਰੂ ਹੋ ਜਾਊਗੀ। ਮਤਲਬ ਕਿ ਉਹਦੇ ਉੱਤੇ ਇੱਕ OTP ਆਊਗਾ, ਜਿਹੜਾ ਤੁਹਾਨੂੰ ਮੈਂ ਅੱਗੇ ਦੱਸਦਾ ਵੀ ਉਸਦਾ ਨਵਾਂ ਸਿਮ ਕਿਉਂ ਕਢਾਉਣਾ ਚਾਹੀਦਾ। ਜਦੋਂ ਉਸ ਫੋਨ ਗੁੰਮ ਹੋ ਗਿਆ, ਨਾਲ ਦੀ ਨਾਲ ਹੀ ਜਾਓ ਪਹਿਲਾਂ ਸਾਂਝ ਕੇਂਦਰ, ਉੱਥੇ ਰਿਪੋਰਟ ਲਿਖਾਓ, ਉਸ ਤੋਂ ਬਾਅਦ ਨਵਾਂ ਸਿਮ ਕਢਵਾਓ ਆਪਣਾ। ਸਭ ਤੋਂ ਵੱਡਾ ਪੁਆਇੰਟ ਆ। ਤੀਜਾ ਪੁਆਇੰਟ ਸਭ ਤੋਂ ਬਹੁਤ ਜ਼ਿਆਦਾ ਜ਼ਰੂਰੀ ਆ, ਇਸ ਤੋਂ ਬਾਅਦ CEIR, CEIR ਇੱਕ ਵੈਬਸਾਈਟ ਆ, ਇੱਥੇ ਆਪਾਂ ਜਾਣਾ ਹੈ, ਜਿਹਨੂੰ ਆਪਾਂ www.ceirgovernment.in ਦੇ ਨਾਂ ਤੇ ਜਾਣਾ ਹੈ। ਇਹਦਾ ਇੱਕ ਹੋਮ ਪੇਜ ਓਪਨ ਹੋ ਜਾਊਗਾ, ਮਤਲਬ ਇੱਕ ਪੇਜ ਓਪਨ ਹੋਊਗਾ। ਉਸ ਪੇਜ ਤੇ ਜਾ ਕੇ ਤੁਸੀਂ ਲਿਖਣਾ ਹੈ ਬਲੌਕ ਸਟੋਲਨ ਲੋਸਟ ਮੋਬਾਈਲ। ਉੱਥੇ ਇੱਕ ਐਪਲੀਕੇਸ਼ਨ ਤੁਹਾਨੂੰ ਦਿਖਾਈ ਦਊਗੀ ਵੀ ਬਲੌਕ ਕਰਨਾ ਹੈ ਸਿਮ ਨੂੰ, ਸਟੋਲਨ ਤੁਸੀਂ ਫੋਨ ਨੂੰ ਸੇਲ ਕੀਤਾ ਹੈ, ਜਾਂ ਫਿਰ ਤੁਹਾਡਾ ਫੋਨ ਆ ਜਿਹੜਾ ਗੁੰਮ ਹੋ ਗਿਆ। ਉਹਨਾਂ ਦੇ ਵਿੱਚ ਤੁਸੀਂ ਇੱਕ ਆਪਸ਼ਨ ਜਿਹੜੀ ਆਪਾਂ ਚੂਜ਼ ਕਰਨੀ ਹੈ, ਇੱਕ ਨੰਬਰ ਤੇ ਆਪਾਂ ਕਲਿੱਕ ਕਰਨਾ ਹੈ ਕਿ ਜਿਹੜੀ ਵੀ ਤੁਹਾਡੇ ਨਾਲ ਹੈਪਨਿੰਗ ਹੋਈ ਆ, ਮਤਲਬ ਤੁਹਾਡਾ ਫੋਨ ਗਵਾਚਿਆ ਹੈ, ਵੇਚਿਆ ਗਿਆ ਹੈ, ਜਾਂ ਤੁਹਾਡਾ ਫੋਨ ਡਿੱਗ ਪਿਆ, ਕੁਝ ਵੀ ਹੋਇਆ। ਉਸ ਤੋਂ ਬਾਅਦ ਆਪਾਂ ਨੂੰ ਅੱਗੇ ਇੱਕ ਛੋਟਾ ਜਿਹਾ ਫੋਰਮ ਮਿਲਦਾ ਹੈ। ਆਪਣੇ ਬੱਚੇ, ਆਪਾਂ ਬਜ਼ੁਰਗ ਹਾਂ ਤਾਂ ਆਪਾਂ ਆਪਦੇ ਬੱਚਿਆਂ ਦੀ ਹੈਲਪ ਲੈ ਸਕਦੇ ਹਾਂ। ਉਸ ਮੋਬਾਈਲ ਫੋਨ ਤੇ ਇੱਕ ਆਪਾਂ ਸਟੈਪ ਬਾਏ ਸਟੈਪ ਭਰਨਾ ਹੈ। ਉਹਦੇ ਵਿੱਚ ਆਪਣੀ ਡਿਟੇਲ ਮੰਗਦਾ ਕਿ ਤੁਹਾਡਾ ਨਾਮ ਕੀ ਹੈ, ਤੁਹਾਡਾ ਪਿੰਡ ਕੀ ਹੈ, ਤੁਹਾਡਾ ਜ਼ਿਲ੍ਹਾ ਕਿਹੜਾ ਹੈ, ਤੁਸੀਂ ਫੋਨ ਕਿੱਥੇ ਤੁਹਾਡਾ ਗਵਾਚਿਆ ਹੈ, ਤੁਹਾਡੀ ਲੋਕੇਸ਼ਨ ਕੀ ਸੀਗੀ। ਉਹ ਸਾਰੀਆਂ ਚੀਜ਼ਾਂ ਆਪਾਂ ਨੂੰ ਉਸ ਚੌਥੇ ਨੰਬਰ ਫਾਰਮ ਦੇ ਵਿੱਚ ਜਿਹੜੀਆਂ ਉਹ ਭਰ ਦੇਣੀਆਂ। ਉਸ ਤੋਂ ਬਾਅਦ ਜਿਹੜੀ ਮਿਸਿੰਗ ਰਿਪੋਰਟ ਹੈ, ਜੋ ਆਪਾਂ ਸਾਂਝ ਕੇਂਦਰ ਦੇ ਵਿੱਚ ਲਿਖਾ ਕੇ ਆਏ ਸੀ, ਉਹਦੀ ਜਿਹੜੀ ਕਾਪੀ ਆ ਤੇ ਆਪਦੇ ਮੋਬਾਈਲ ਬਿੱਲ ਤੇ ਕਾਪੀ ਦੇ ਆਧਾਰ ਕਾਰਡ, ਉਹ ਸਾਰੇ ਆਪਾਂ ਉਸ ਪੇਜ ਤੇ ਅਪਲੋਡ ਕਰਨੇ ਆ। ਮਤਲਬ ਤਿੰਨ ਚੀਜ਼ਾਂ ਆਪਾਂ ਅਪਲੋਡ ਕਰਨੀਆਂ ਹੈ ਇਹਨਾਂ ਦੀ ਵੈਬਸਾਈਟ ਉੱਤੇ ਜਾ ਕੇ। ਪਹਿਲੀ ਵੈਬਸਾਈਟ ਤੇ ਜਾ ਕੇ ਕੀ ਸਾਂਝ ਕਰਨਾ ਹੈ? ਆਪਾਂ ਉਹਦੀ ਕੰਪਲੇਂਟ ਜਿਹੜੀ ਆਪਾਂ ਕਰਕੇ ਆਏ ਹਾਂ, ਉਹਦੀ ਕਾਪੀ ਅਪਲੋਡ ਕਰਨੀ ਹੈ। ਉਸ ਤੋਂ ਬਾਅਦ ਆਪਾਂ ਅਪਲੋਡ ਕਰਨਾ ਹੈ ਆਪਣਾ ਆਧਾਰ ਕਾਰਡ ਤੇ ਉਸ ਤੋਂ ਬਾਅਦ ਆਪਾਂ ਮੋਬਾਈਲ ਨੰਬਰ, ਬਿੱਲ, ਜੋ ਆਪਾਂ ਨਵਾਂ ਸਿਮ ਕਢਾਇਆ ਹੋਊਗਾ, ਉਹ ਆਪਾਂ ਉਸ ਜਗ੍ਹਾ ਦੇ ਉੱਤੇ ਜਿਹੜਾ ਕੀ ਕਰ ਦੇਣਾ ਹੈ, ਅਪਲੋਡ ਕਰ ਦੇਣਾ ਹੈ। ਬਹੁਤ ਸੌਖਾ ਕੰਮ ਆ, 5 ਮਿੰਟ ਦਾ ਕੰਮ ਆ ਸਾਰਾ, ਐਵੇਂ ਨਾ ਟੈਨਸ਼ਨ ਲਿਓ। ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਚੀਜ਼ਾਂ ਜ਼ਰੂਰੀ ਆ, ਇਹ ਹਰੇਕ ਦੀ ਲਾਈਫ ਦੇ ਵਿੱਚ ਹੁੰਦੀਆਂ ਹੈ, ਹਰੇਕ ਦੀ ਜ਼ਿੰਦਗੀ ਦੇ ਵਿੱਚ, ਪਰ ਕੋਈ ਦੱਸਦਾ ਨਹੀਂ। ਜਿਵੇਂ ਹੀ ਗੁੰਮ ਹੋਈ ਚੋਰੀ ਮੋਬਾਈਲ ਫੋਨ ਨਵਾਂ ਸਿਮ ਐਕਟੀਵੇਟ ਕਰੂਗਾ, ਤੁਹਾਨੂੰ ਤੁਰੰਤ ਅਲਰਟ ਦਾ ਮੈਸੇਜ ਆ ਜਾਊਗਾ। ਹੁਣ ਦੇਖੋ, ਜਦੋਂ ਹੀ ਕੋਈ ਬੰਦਾ ਆਪਣੇ ਫੋਨ ਜਿਹੜਾ ਗਵਾਚਿਆ ਹੋਊਗਾ, ਉਹਦੇ ਵਿੱਚ ਸਿਮ ਪਾਊਗਾ, ਓਬਵੀਅਸਲੀ ਉਹ ਐਂ ਤਾਂ ਹੈ ਨਹੀਂ ਕਿ ਫੋਨ ਐਂ ਸੱਟ ਦੂਗਾ, ਉਸ ਫੋਨ ਨੂੰ ਵਰਤੂਗਾ ਵੀ ਤੇ ਨਾ। ਜਦੋਂ ਉਹ ਫੋਨ ਨੂੰ ਵਰਤੂਗਾ ਤੇ ਓਬਵੀਅਸਲੀ ਆਪਣਾ ਸਿਮ ਕੱਢ ਕੇ ਬਾਹਰ ਸੱਟ ਦੂਗਾ ਤੇ ਆਪਦਾ ਨਵਾਂ ਸਿਮ ਉਸ ਫੋਨ ਦੇ ਵਿੱਚ ਪਾਊਗਾ। ਜਦੋਂ ਹੀ ਹੁਣ ਉਹ ਨਵਾਂ ਸਿਮ ਆਪਦੇ ਫੋਨ ਦੇ ਵਿੱਚ ਪਾਊਗਾ ਤੇ ਆਪਾਂ ਨੇ ਜਿਹੜਾ ਨਵਾਂ ਨੰਬਰ ਆਪਾਂ ਕਢਾਇਆ ਹੋਊਗਾ, ਉਹਦੇ ਉੱਤੇ ਨਾਲ ਦੀ ਨਾਲ ਹੀ ਆਪਾਂ ਨੂੰ ਅਲਰਟ ਦਾ ਮੈਸੇਜ ਆ ਜਾਊਗਾ, ਭਾਈ ਤੁਹਾਡੇ ਸਿਮ, ਤੁਹਾਡਾ ਫੋਨ ਲੱਭ ਚੁੱਕਿਆ ਹੈ, ਤੁਹਾਡੇ ਫੋਨ ਦੇ ਵਿੱਚ ਕਿਸੇ ਨੇ ਨਵਾਂ ਨੰਬਰ ਪਾਇਆ ਹੈ, ਉਹ ਨਵਾਂ ਨੰਬਰ ਦੀ ਲੋਕੇਸ਼ਨ ਆਹ ਹੈ ਤੇ ਆਹ ਨੰਬਰ ਆਹ ਹੈ, ਤੇ ਆਪਾਂ ਉਸ ਬੰਦੇ ਨੂੰ ਫੋਨ ਲਗਾ ਸਕਦੇ ਹਾਂ। ਜਿੰਨੀ ਵਾਰ ਉਹ ਬੰਦਾ ਨਵੇਂ ਨਵੇਂ ਸਿਮ ਪਾਊਗਾ, ਉਨੀ ਵਾਰ ਹੀ ਆਪਾਂ ਨੂੰ ਅਲਰਟ ਦਾ ਮੈਸੇਜ ਆ ਆਪਾਂ ਨੂੰ ਘਰੇ ਬੈਠੇ ਆਪਣੇ ਨੰਬਰਾਂ ਤੇ ਆਉਂਦਾ ਰਹੂਗਾ। ਕਿੰਨੀ ਵਧੀਆ ਸੁਵਿਧਾ ਹੈ ਨਾ, ਸ਼ੇਅਰ ਜ਼ਰੂਰ ਕਰ ਦਿਓ। ਮੈਸੇਜ ਤੁਰੰਤ ਪ੍ਰਾਪਤ ਸੰਬੰਧ ਪੁਲਿਸ ਥਾਣੇ ਵਿੱਚ ਆਪਾਂ ਜਾਣਾ ਹੈ। ਉਸ ਤੋਂ ਬਾਅਦ ਡਾਇਰੈਕਟ ਆਪਾਂ ਕਿੱਥੇ ਆਣਾ? ਥਾਣੇ ਦੇ ਵਿੱਚ ਜਾਣਾ ਹੈ। ਫੋਨ ਦੀ ਤਲਾਸ਼ ਕਰਕੇ ਆਪਣਾ ਫੋਨ ਹਾਸਲ ਕਰਨਾ। ਇੱਦੋਂ ਜਿੰਨੀ ਵੀ ਜ਼ਿੰਮੇਵਾਰੀ ਹੈ, ਉਹ ਸਾਰੀ ਪੁਲਿਸ ਦੀ ਆ। ਪੁਲਿਸ ਨੂੰ ਤੁਸੀਂ ਇੱਕ ਵੀ ਰੁਪਈਆ ਨਹੀਂ ਦੇਣਾ, ਇੱਕ ਵੀ ਰੁਪਈਆ ਨਹੀਂ ਦੇਣਾ। ਸਾਰੀ ਜਾਣਕਾਰੀ ਜਿਹੜੀ ਹੈ ਫ੍ਰੀ ਦੇ ਵਿੱਚ ਪੁਲਿਸ ਆਪਣੀ ਮਦਦ ਕਰਦੀ ਹੈ, ਇਹ ਪੁਲਿਸ ਦੀ ਜ਼ਿੰਮੇਵਾਰੀ ਹੈ। ਪਰ ਉਸ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਆਪਣੀ ਬਣਦੀ ਆ, ਉਹ ਜ਼ਿੰਮੇਵਾਰੀ ਆਪਾਂ ਜ਼ਰੂਰ ਆ ਕੇ ਪੂਰੀ ਕਰਨੀ ਆ। ਉਹ ਜ਼ਿੰਮੇਵਾਰੀ ਕੀ ਆ? ਜਿਹੜਾ ਮੋਬਾਈਲ ਆਪਣਾ ਗੁੰਮ ਹੋਇਆ ਸੀ, ਆਪਾਂ CEIR ਉੱਤੇ ਜਾ ਕੇ ਫਾਰਮ ਫਿਲ ਕੀਤਾ ਸੀ, ਆਪਾਂ ਉੱਥੇ ਅਪਡੇਟ ਕੀਤਾ ਸੀ, ਉਸੇ ਪੇਜ ਉੱਤੇ ਆਪਾਂ ਫਿਰ ਦੁਬਾਰਾ ਜਾਣਾ ਹੈ ਘਰੇ ਆ ਕੇ, ਜਦੋਂ ਫੋਨ ਆਪਾਂ ਨੂੰ ਲੱਭ ਜਾਂਦਾ। ਇਹਨੂੰ ਇਗਨੋਰ ਨਾ ਕਰਿਓ, ਤੁਹਾਡਾ ਫੋਨ ਦੁਬਾਰਾ ਫਿਰ ਕੰਪਨੀ ਜਾਂ ਪੁਲਿਸ ਵਾਲੇ ਬਲੌਕ ਕਰ ਸਕਦੇ ਆ। ਇਸੇ ਵੈਬਸਾਈਟ ਉੱਤੇ ਦੁਬਾਰਾ ਆਪਾਂ ਆ ਕੇ ਉਹ ਜਿਹੜਾ ਆਪਾਂ ਫਾਰਮ ਫਿਲ ਕੀਤਾ ਸੀ, ਜਿਹੜੀ ਆਪਾਂ ਵੈਰੀਫਿਕੇਸ਼ਨ ਚੂਜ਼ ਕੀਤੀ ਸੀ, ਉੱਥੇ ਆ ਕੇ ਆਪਾਂ ਅਨਬਲੌਕ ਫਾਊਂਡ ਮੋਬਾਈਲ ਕਰ ਦੇਣਾ ਹੈ। ਉੱਥੇ ਇੱਕ ਹੋਰ ਐਪਲੀਕੇਸ਼ਨ ਹੈ, ਉਹੀ ਐਪਲੀਕੇਸ਼ਨ ਦੇ ਵਿੱਚ ਇੱਕ ਤੁਹਾਨੂੰ ਇੱਕ ਥੱਲੇ ਆਪਸ਼ਨ ਦਿਖਾਈ ਦਿੰਦਾ ਹੈ ਕਿ ਤੁਸੀਂ ਆਪਦੇ ਫੋਨ ਨੂੰ ਅਨਬਲੌਕ ਕਰ ਦਿਓ ਭਾਈ। ਅਨਬਲੌਕ ਮਤਲਬ ਕਿ ਤੁਹਾਡਾ ਫੋਨ ਲੱਭ ਚੁੱਕਿਆ ਹੈ, ਤੁਸੀਂ ਉਹਨੂੰ ਅਨਬਲੌਕ ਕਰ ਦਿਓ, ਫਿਰ ਤੁਸੀਂ ਸੁਰੱਖਿਅਤ ਤੁਹਾਡੇ ਹੱਥਾਂ ਵਿੱਚ ਤੁਹਾਡਾ ਫੋਨ ਆ ਚੁੱਕਿਆ ਹੈ। ਤੇ ਉਸ ਤੋਂ ਬਾਅਦ ਕੀ ਕਰਨਾ ਹੈ? ਪੁਲਿਸ ਰਿਪੋਰਟ ਤੋਂ ਬਾਅਦ ਤੁਸੀਂ ਆਪਣੇ ਘਰ ਹੀ ਆਪਣੇ ਕੰਪਿਊਟਰ ਜਾਂ ਲੈਪਟਾਪ ਪਰ ਆਪਣੇ ਮੋਬਾਈਲ ਦੀ ਸਟੇਟਸ ਰਿਪੋਰਟ ਵੀ ਚੈੱਕ ਕਰ ਸਕਦੇ ਹੋ। ਮਤਲਬ ਕਿ ਇੰਨੀ ਕੁ ਵੱਡੇ ਲੈਵਲ ਤੇ ਆਪਣੀ ਹੈਲਪ ਕੀਤੀ ਜਾਂਦੀ ਆ। ਜੇਕਰ ਕੁਝ ਵੀ ਆਪਾਂ ਕੋ ਚੈੱਕ ਕਰਨਾ ਹੈ, ਕੁਝ ਵੀ ਆਪਣਾ ਲੈਪਟਾਪ ਆ, ਸਟੇਟਸ ਆ, ਕਿੱਥੇ ਆਪਣਾ ਮੋਬਾਈਲ ਹੈ, ਕੀ ਕੁਝ ਚੱਲ ਰਿਹਾ ਹੈ, ਉਹ ਸਾਰਾ ਕੁਝ ਆਪਾਂ ਆਪਦਾ ਘਰੇ ਬਹਿ ਕੇ ਚੈੱਕ ਕਰ ਸਕਦੇ ਹਾਂ। ਤੇ ਇਹ ਜੇ ਜਾਣਕਾਰੀ ਆਪਾਂ ਨੂੰ ਹਰੇਕ ਪੇਜ ਉੱਤੇ ਮਿਲ ਜਾਂਦੀ ਹੈ। ਜੇਕਰ ਤੁਹਾਨੂੰ ਇਸ ਦੀ ਜਾਣਕਾਰੀ ਵਿਸਥਾਰ ਨਾਲ ਹੋਰ ਚੰਗੇ ਤਰੀਕੇ ਨਾਲ ਚਾਹੀਦੀ ਆ, ਮੈਂ ਤੁਹਾਨੂੰ ਚਾਹੀਦੀ ਹੈ ਕਿ CEIR ਦੀ ਰਿਪੋਰਟ ਮੈਂ ਕਿਵੇਂ ਫਿਲ ਕਰਨਾ ਹੈ ਪੇਜ, ਤੁਹਾਨੂੰ ਉਹਦੀ ਜਾਣਕਾਰੀ ਵੀ ਚਾਹੀਦੀ ਹੈ, ਤਾਂ ਮੈਨੂੰ ਮੈਸੇਜ ਕਰ ਦਿਓ, ਮੈਨੂੰ ਕਮੈਂਟ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਇਹ ਸਾਰੀ ਜਾਣਕਾਰੀ ਤੁਹਾਡੇ ਤੱਕ ਫ੍ਰੀ ਦੇ ਵਿੱਚ ਮੈਂ ਦਿੰਦਾ ਰਹੂੰਗਾ। ਇਹੋ ਜਿਹੀਆਂ ਜਾਣਕਾਰੀਆਂ ਹੋਰ ਵੀ ਮੇਰੇ ਕੋਲ ਬਹੁਤ ਪਈਆਂ ਹੈ, ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਇਸੇ ਚੈਨਲ ਉੱਤੇ, ਇਸੇ ਪੇਜ ਉੱਤੇ। ਜੇਕਰ ਤੁਸੀਂ ਫੋਲੋ ਕੀਤਾ ਹੋਊਗਾ ਤਾਂ ਹੀ ਤੁਹਾਡੇ ਤੱਕ ਉਹ ਪਹੁੰਚ ਪਾਉਣਗੀਆਂ, ਤਾਂ ਹੀ ਤੁਹਾਡੇ ਤੱਕ ਮੇਰਾ ਜਿਹੜਾ ਨੋਟੀਫਿਕੇਸ਼ਨ ਆਊਗਾ। ਉਮੀਦ ਕਰਦਾ ਤੁਹਾਨੂੰ ਦਿੱਤੀ ਗਈ ਜਾਣਕਾਰੀ ਬਹੁਤ ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ ਦਿੱਤੀ ਗਈ ਜਾਣਕਾਰੀ ਬਹੁਤ ਵਧੀਆ ਲੱਗੀ ਹੈ, ਮੇਰੇ ਲਈ ਤੁਸੀਂ ਕੁਝ ਵੀ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਦੇ ਵਿੱਚ ਦੇ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਤੇ ਇਸ ਜਾਣਕਾਰੀ ਨੂੰ ਤੁਸੀਂ ਆਪਦੇ ਆਪ ਮੋਬਾਈਲ ਵਿੱਚ ਸ਼ੇਅਰ ਕਰ ਸਕਦੇ ਹੋ ਤੇ ਮੋਬਾਈਲ ਗੁੰਮ ਹੋਏ ਜਾਂ ਚੋਰੀ ਹੋਣ ਤੋਂ ਬਾਅਦ ਤੁਸੀਂ ਆਪਦਾ ਮੋਬਾਈਲ ਹੈ ਜਿਹੜਾ ਲੱਭ ਸਕਦੇ ਹੋ, ਚਾਹੇ ਤੁਹਾਡਾ ਮੋਬਾਈਲ ਗਵਾਚੇ ਨੂੰ 2 ਮਹੀਨੇ, 3 ਮਹੀਨੇ, 5 ਮਹੀਨੇ, 6 ਮਹੀਨੇ, ਸਾਲ ਜਾਂ ਫਿਰ 2 ਸਾਲ ਹੋ ਚੁੱਕੇ ਆ। ਇਹ ਜਾਣਕਾਰੀ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੂਗੀ। ਬਹੁਤ ਬਹੁਤ ਧੰਨਵਾਦ।